ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਾਰਨ ਲੱਗਿਆ, ਕੱਲ ਤੱਕ ਜ਼ਮੀਨ ਤਿਆਰ ਹੋ ਜੂਗੀ, ਫਿਰ ਕਣਕ ਬੀਜ ਦੇਣੀ ਆ ਉਰੇ। ਉਹ ਉੱਥੇ ਟਰੈਕਟਰ ਚੱਲੀ ਜਾਂਦਾ। ਚਾਚੇ ਹੋਣੀ ਬੀਜਣ ਲੱਗੇ ਨੇ ਅੱਜ ਕਣਕ। ਹਮ, ਬਾਕੀ ਉਧਰ ਵੀ ਲੱਗੇ ਹੋਣ ਟਰੈਕਟਰ ਆਪਣੇ।
ਬਿਜਲੀਆਂ ਲਾਈਨਾਂ 'ਚ ਪਰ ਤੱਕ ਮੈਂ ਕੋ ਬਿਜਲੀ ਉਹਨੇ ਆ ਉਹਦੇ ਬੀਜ ਕੇ ਆਉਣਾ ਉਤਲਾ ਖੇਤ।
ਆ ਕੀ ਜਿਹੜੀ ਮਸ਼ੀਨ ਆ?
ਇਹ ਉਹਦੀ ਦੋਦੀ ਵਾਲੀ ਆ।
ਆਪਣੇ ਵਾਲੀ
ਹਾਂ, ਆਪਣੇ ਵਾਲੇ ਦੋਦੀ ਵਾਲੀ।
ਮਨਪ੍ਰੀਤ ਵਾਲੀ ਨਹੀਂ ਬਗਰੇ।
ਮਨਪ੍ਰੀਤ ਵਾਲੀ ਘਰੇ ਖੜੀ ਆ। ਮਨਪ੍ਰੀਤ ਵਾਲੀ ਨਾਲ ਕੱਲ ਨੂੰ ਬੀਜਾਂਗੇ ਇਹਦੇ ਥੱਲੜਾ ਥਾਂ। ਹੁਣ ਕੈੜਾ ਦੀ ਨਾ ਨਵੀਆਂ ਫਾਲੀਆਂ ਪਈਆਂ ਹੋਈਆਂ ਨੇ ਉਹਦੇ ਪਰ, ਘਸੀਆਂ ਹੋਈਆਂ ਨੇ ਮੂਰਲੀਆਂ।
ਹੁਣ ਇੱਥੇ ਦੀ ਆਹ ਇੱਥੇ ਦੀ ਟਰੈਕਟਰ ਲੰਘ ਕੇ ਆਊਗਾ ਉੱਥੇ ਦੀ ਅੰਦਰ ਦੀ, ਫਿਰ ਇੱਥੇ ਹੀ ਲੱਗਣਗੇ ਕਣਕ ਬੀਜਣ। ਪਹਿਲਾਂ ਤਾਂ ਕਹਿੰਦੇ ਵੀ ਸੁਪਰ ਸੀਡਰ ਨਾਲ ਬੀਜਾਂਗੇ, ਫਿਰ ਸਲਾਹ ਬਦਲ ਲਈ ਬਾਅਦ ਚ। ਸਾਈਡ ਗੇਅਰ ਤਾਂ ਜੀ ਵਧੀਆ ਯਾਰ, ਪਤਾ ਕੀ ਆ, ਦੂਏ ਜਿਹੜੇ ਹੈਗੇ ਨੇ ਉਹ ਪੁਰਾਣੇ ਵਾਲੇ, ਉਹ ਤਾਂ ਬੰਦੇ ਨੂੰ ਝੁੱਕ ਕੇ ਜੇ ਪਾਉਣਾ ਪੈਂਦਾ ਗੇਅਰ ਉਰੇ। ਸਾਈਡ ਗੇਅਰ ਤਾਂ ਵਧੀਆ ਕਰਤਾ ਬੰਦੇ ਨੇ, ਦੱਬਿਆ ਕਲੱਚ ਪਾ ਲਿਆ ਉਰੋਂ ਹੀ। ਰਾਤ ਸੁਹਾਗਾ ਮਾਰਤਾ ਜੀ, ਫਿਰ ਚਾਚੇ ਉਹਨਾਂ ਨੇ ਨਹਿਰੋਂ ਫਿਰ ਤੇ ਇੱਕ ਵਾਰੀ ਫਿਰ। ਇਹ ਟਰੈਕਟਰ ਲਿਆਂਦਾ ਤੀ ਮੇਰੇ ਖਿਆਲ ਅੱਠ ਸੌ ਦਸ ਘੰਟਿਆਂ ਤੇ, ਤੇ ਹੁਣ ਦੇਖ ਲਓ ਕਿੰਨੇ ਨੇ, ਅੱਠ ਸੌ ਛਿਆਸੀ। ਵੀ ਕਿਹੜਾ ਚਾਚੇ ਇਹ?
ਇਹ ਵੀ ਹੈਗਾ ਮਿਸਟਰ
ਮਿਸਟਰ ਫਰੈਂਡ।
ਤਿੰਨ।
ਅੱਛਾ।
ਕੋਫੀ ਦੂੰਗੀ ਦੇਖਦਾ ਜੀ।
ਇਹ ਚਲੋ ਫਿਰ ਆਪਾਂ ਚੱਲੀਏ ਉੱਧਰ ਨੂੰ, ਇਹ ਮੋਟਰ ਤੇ। ਤੁਹਾਨੂੰ ਨਾ ਇੱਕ ਚੀਜ਼ ਦਿਖਾਉਣਾ ਮੈਂ, ਖੜੋ। ਇਹ ਆਹ ਦੇਖੋ, ਪਤਾ ਨਹੀਂ ਨਿਕਲ ਕੇ ਡਿੱਗ ਗਿਆ, ਪਤਾ ਨਹੀਂ ਹੋਇਆ ਕੀ ਹੈ, ਮੈਨੂੰ ਤਾਂ ਦਿਖਿਆ ਨਹੀਂ ਕਿਤੇ ਪਿਆ। ਲੈ ਡਰਾਈਵਰ ਬਹੁਤ ਘਾਤਕ ਨੇ ਸਾਡੇ ਵਾਲੇ ਤਾਂ। ਉਹ ਉੱਤੇ ਚੱਲਦਾ ਮੈਸੀ ਤੇ ਅੱਜ ਮੈਨੂੰ ਲੱਗਦਾ ਬੀਜੀ ਆਊਗੀ ਆਹ ਵਾਲੀ ਜਗ੍ਹਾ, ਬਾਕੀ ਉੱਧਰ ਚੱਲਾਂਗੇ ਕੱਲ੍ਹ ਨੂੰ ਸਵਰਾਜ ਦੋਹੇ। ਇੱਕ ਤਾਂ ਆਹ ਖੜਾ, ਇੱਕ ਮੈਂ ਉਹ ਉੱਥੇ ਖੜਾਇਆ ਸੀਗਾ। ਹਾਂ, ਕੱਲ੍ਹ ਨੂੰ ਆ ਚੱਲਣਗੇ ਦੋਹੇ, ਇੱਕ ਆ ਨੀਲਾ, ਉਹ ਦੂਆ ਲਾਲ। ਹਾਂ।
ਹੈ ਵੀ ਤੂੰ ਵਿੱਚੇ ਲੈ ਲੈ ਕੇ ਕਾ ਉਹਦਾ ਹੁੱਕ ਮਾਰਦਾ ਚਲੋ ਬੱਚਿਓ, ਮੈਂ ਬੁੜਾ ਹੋ ਗਿਆ।
ਹਾਂ ਹਾਂ, ਆ ਤਾਂ ਬਸ ਤਿੰਨ ਸਾਲ ਛੋਟਾ ਭਾਈ ਉਹ ਹੋਇਆ ਇਹਦਾ, ਜਵਾਕ ਤਾਂ ਉਹ ਹੋਇਆ।
ਹਾਂ, ਇਹ ਵੀ ਉਹ ਉਹ ਬੜੇ ਭਾਈ ਦੀ, ਇਹ ਬੜੇ ਭਾਈ ਦੀ ਇੱਜ਼ਤ ਕਰਦਾ ਇਹ, ਉਹ ਨਜਾਇਜ਼ ਕਰਦਾ।
ਹਾਂ ਹਾਂ,
ਉਹਦੇ ਕਾ ਪੱਲੇ ਪੱਲੇ ਖੜੇ ਨੇ ਮਾਰ ਚੋਤੇ ਐਤਕੀ।
ਉਹਨੂੰ ਤਾਂ ਛੇੜਨ ਦੀ ਲੋੜ ਹੀ ਨਹੀਂ।
ਹਾਂ, ਐਤਕੀ ਨੂੰ ਵੇਚੀ ਹੱਲ ਲੱਗਣ ਲੱਗੀ।
ਹਾਂ।
ਇੱਧਰ ਕਾ ਮੈਸੀ ਬਾਗ ਦਾ ਬਲੇਜ਼ਰ ਦੇ ਨਾਲ ਅੱਜ ਇਹ ਮਸ਼ੀਨ ਇਹਦੀ ਮਗਰ ਤੀ ਕੱਲ੍ਹ ਨੂੰ ਬਾਈ ਦੂਏ ਦੀ ਮਗਰ ਠੋਕ ਦਾਂਗੇ।
ਹੂੰ, ਸਾਗਾ ਮਾਰਨਾ ਹੂੰ ਮੈਂ ਆਪਣਾ ਹਨਾ ਕੱਲ੍ਹ ਨੂੰ ਉੱਥੇ।
ਤੁਹਾਡਾ ਇਹ ਤੇ ਹੁਣ ਰਾਤ ਨੂੰ ਮਾਰਾਂਗੇ। ਓਏ ਇਹਨਾਂ ਨੂੰ ਝਾੜੀ ਜਾਈ ਮਾਂ ਦਾ ਪਤਾ ਕਦੇ ਬਲਦ ਹੋਏ ਬੀਜੀ ਜਾਵੇ ਇਹ। ਇਹਨੂੰ ਕਹਾ ਝਾੜੀ ਜਾਈ ਚੱਜ ਨਾਲ। ਉਹ ਕਹਿੰਦਾ ਜਵਾਕ ਜੇ ਮੰਗੋ ਬੀਜ ਕੇ ਦੋ ਕਿੱਲੇ ਕਣਕ ਦੇ ਪੋਰ ਬਲਦਾ।
ਹਾਂ ਵੀ ਉਹ ਥੱਲੇ ਵੀ, ਹਾਂ ਉਹ ਕੀ ਕਹਿੰਦੇ ਚੱਕਰ ਜਿਹਾ ਥੱਲੇ ਛੱਟਿਆ ਸੀਗਾ,
ਆਹੋ ਹਾਂ, ਉਹ ਪਿੰਡ ਗਿਆ, ਦੁੱਧ ਦੀ ਭੁੱਖ ਲੱਗੀ ਦੀ ਮਾਦਰ ਚੋਦ ਨੂੰ।
ਪਤਾ ਨਹੀਂ।
ਪਹਿਲੀ ਵਾਰੀ ਆਪਾਂ ਐਤਕੀ ਏਕੜ ਬੀਜਣ ਲੱਗਿਆ ਹਵਾਈ ਦੀ ਨਹੀਂ, ਆਪਾਂ ਤਾਂ ਸਾਰੀ ਆਪਾਂ ਤਾਂ ਘੇਰੇ ਦੇ ਬੀਜਦੇ ਆ।
ਹੂੰ
ਇਹਨੂੰ ਪ੍ਰਗਟ ਨੂੰ ਆਦਤ ਆ ਇਹਦੀ ਬੀਜਣ ਦੀ ਹਵਾਈ ਲੋਟ।
ਹੂੰ ਹੂੰ
ਆਪਾਂ ਤਾਂ ਘੇਰੇ ਦੇ ਬੀਜਦੇ ਆ, ਆਪਾਂ ਤਾਂ ਕੇਰਾ ਘੇਰਾ ਪਕੜ ਲਿਆ, ਟਰੈਕਟਰ ਚੱਲੀ ਜਾਂਦਾ।
ਹੂੰ।
ਮੈਂ ਕਿਹਾ ਪਿਛਲੀ ਵਾਰ ਬੀਜਿਆ ਤੇ ਆ ਖੇਤ ਆ ਨਾ, ਪਿਛਲੀ ਵਾਰ ਆਹ ਖੇਤ, ਆਹ ਖੇਤ ਬੀਜਿਆ ਸੀ ਕਿ ਇੱਧਰਲਾ ਬੀਜਿਆ ਸੀ?
ਪਿਛਲੀ ਵਾਰ ਹਾਂ ਬੀਜਿਆ ਸੀਗਾ ਪਿਛਲੀ ਵਾਰੀ। ਹਾਂ ਨਾ ਇੱਧਰਲਾ ਬੀਜਿਆ ਸੀਗਾ, ਇੱਧਰਲਾ।
ਇੱਧਰਲਾ।
ਹਾਂ ਇੱਧਰਲਾ।
ਉਹ ਉਹਦੇ ਇਹਨੂੰ ਹੌਲੀ ਤੋਰ ਲਾ, ਮਗਰ ਪਿਆ ਕੁਛ। ਜਦੋਂ ਹਨੇਰਾ ਹੁੰਦਾ ਮੇਰਾ ਸਾਲਾ ਰੋਜ਼ ਮੰਗੋ ਭਜਾਉਂਦਾ ਉਹਨੂੰ।
ਹੂੰ।
ਨਾ ਇੱਕ ਹੋਰ ਵੀ ਹੈ।
ਹਾਂ।
ਟੁਣਕ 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 ਟੁਣਕ, ਇਹ ਰੇਸ ਦਿੰਦੇ ਨਹੀਂ। ਅਸੀਂ ਇੱਥੇ ਆ ਇੱਧਰ ਰੂਟਾਮੀਟਰ ਚੱਲਦਾ ਸੀ ਪਰਸੋਂ ਚੌਥੇ।
ਹਾਂ। ਹਾਂ।
ਇਹਦਾ ਕਰਚ ਵਾਲਾ ਰੀਪਰ ਚੱਲਦਾ ਸੀ।
ਹਾਂ।
ਕਰਚ ਵਾਲਾ ਇਹ ਕਾਟਰ ਤੇ ਦੇਖ ਲੈ ਤੂੰ, ਇਹ ਹਿਸਾਬ ਲਾ ਲੈ।
ਹਾਂ।
ਅਹ ਆਪਾਂ ਆਹ ਚਾਰ ਪੰਜ ਛੇ ਚਾਰ ਪੰਜ ਕਿੱਲੇ ਦਾ ਘੇਰਾ ਸੀ।
ਹੂੰ।
ਅਸੀਂ ਰੂਟਾਵੀਟਰ ਨਾਲ ਕੱਢਤਾ ਸੀ।
ਹੂੰ।
ਜਾਣੀ ਚੱਲਦਾ ਦੂਏ ਲੋਚ ਤੇ ਹੀ।
ਹੂੰ।
ਇਹ ਮਾਂ ਦੇ ਪੁੱਤ ਤੋਂ ਆ ਚਾਰ ਆਹ ਪੰਜ ਕਿੱਲੇ ਦਾ ਘੇਰਾ ਕਟਰ ਨਾਲ ਉਹਨਾਂ ਨੇ ਕਰਚੇ ਵਾਲਾ ਨਹੀਂ ਕੱਢਿਆ ਨਾ ਰੇਸ ਦਾ ਮੇਰਾ ਉਹ ਸੁੱਤੇ ਵੀ ਤੈਨੂੰ ਉੱਤੇ ਨੀਂਦ ਨਹੀਂ ਆਉਂਦੀ ਮਾਂ ਦੇ ਪੁੱਤ ਨੂੰ ਮਾੜੇ ਮੋਟੇ ਖੇਡਦਾ ਸਾਲੇ ਨੂੰ ਵੀ ਦੱਸ ਕੁੜੀ ਚੋਤ ਤੇ ਕੀ ਇਹਦੇ ਸ- ਸੱਪ ਲੜਦਾ ਵੀ ਪੂਰਾ ਰੇਸ ਫੂਕ ਲਾ ਸਾਲੇ ਦੀ।
ਹੂੰ। ਹਾਂ। ਵੱਡੀ ਕੰਪਨੀ ਆ ਨਾ ਫਿਰ।
ਹਾਂ।
ਵੱਡੀ ਕੰਪਨੀ ਆ ਮਾ।
ਆ ਬੜੀ ਕੰਪਨੀ ਆ ਬੈਂਗਲ ਦੀ ਭੈਣ ਦੀ ਲੈ ਤੇ ਲੈ ਲੈ ਕਰੇ ਲੈ ਇਹ ਕਬਾੜ
ਹਾਂ। ਹੂੰ।
ਸਾਲੇ ਨੂੰ ਜਿਵੇਂ ਮਰਜੀ। ਆ ਨੀਲੇ ਦੇ ਜੇ ਆਹ ਨੀਲਾ ਚੱਲਦਾ ਹੋਵੇ ਨਾ, ਜੇ ਕੋਈ ਨਾਲ ਹੁਣ ਟਮਾਟਰ ਵੀ ਲਿਆਵੇ ਕੋਈ ਨਵਾਂ, ਆ ਨੀਲੇ ਨੂੰ ਕੱਟ ਜਾਵੇ ਕੋਈ, ਮੈਂ ਤਾਂ ਨਹੀਂ ਮੰਨਦਾ ਫਿਰ ਉਹ ਸਾਲੇ ਨੂੰ ਚੱਲਦਾ।
ਹੂੰ। ਹੂੰ। ਉਹ ਹੁੰਦਾ ਨਹੀਂ, ਉਹ ਉਹਦਾ ਪਾਵਰ ਘਟਾਈਓ ਸਗੋਂ ਉਹਨੇ ਮੇਰਾ ਨਵਾਂ ਲਿਆ ਕੇ।
ਹਾਂ ਨਾ ਨਹੀਂ, ਕ- ਉਹ ਕਟਾਈ ਵਾਲੀ ਗੱਲ ਨਹੀਂ ਪੁੱਤਰ, ਇੱਕ ਹੋਰ ਹੈ ਇਹਦਾ ਪਤਾ ਨਹੀਂ ਮਾਂ ਦੇ ਪੁੱਤ ਇਹਦੇ ਜਿੱਲੇ ਇਹਦੇ ਨਾਲ ਦੇ ਪੀਸ ਆਏ ਤੇ ਲੋਕਾਂ ਨੇ ਸਭ ਦੇ ਕੋਈ ਕਿਸੇ ਦੇ ਕਦ ਵੇਚਤਾ, ਕਿਸੇ ਕਦ ਵੇਚਤਾ।
ਹਾਂ। ਹਾਂ। ਹੂੰ।
ਆ ਸਾਲੇ ਨੂੰ ਕੇਰਾ ਮੋੜ ਚ ਵੀ ਹੈਰੋ ਲੰਘਾ ਦੇ, ਜੇ ਮੁੜ ਕੇ ਤੈਨੂੰ ਚੱਕਣ ਦੀ ਵੀ ਲੋੜ ਪੈ ਜੇ ਹਲ ਲੰਘਾ ਦੇ, ਔਕੜੇ ਸਾਲਾ ਰੰਗ ਦਾ ਹੀ ਲੰਘ ਜਾਂਦਾ।
ਹੂੰ। ਹਾਂ।
ਪਤਾ ਨਹੀਂ ਕੀ ਦਾ ਜੜਿਆ ਕੰਪਨੀ ਦੇ ਕੀ ਲਹੀ ਜੜਿਆ ਚ।
ਉਹ ਤਾਂ ਜਿਹੇ ਜਿਹੇ ਪੁਰਾਣੇ ਮਾਡਲ ਆ ਗਏ ਉਹ ਆ ਗਏ, ਹੁਣ ਹਾਲ ਹੁਣ ਵਾਲੇ ਚ ਕਿੱਥੇ ਜਾਣਾ ਹੀ ਨਹੀਂ।
ਆਉਂਦਾ ਕਮਰਾ
ਆ ਚਾਚਾ ਚਾਚਾ ਬਾਓ।
ਚੱਲਦਾ ਹੈ।
ਚਾਚਾ ਬਾਓ।
ਹਾਂ ਜਾ ਸਾਲਾ ਸੁਰਖੀ ਬਿੰਦੀ ਲਾਉਣੀ ਰਹਿੰਦੇ ਚਲੋ ਚੱਲਿਆ ਉਹਨੂੰ ਜੇਕਰ ਦੇਖਣੋਂ ਹਟ ਗਿਆ ਹੈ।
ਹੂੰ। ਐਨਰਜੀ ਡਰਿੰਕ, ਐਨਰਜੀ ਡਰਿੰਕ.
ਹਾਂ ਦੱਸ ਦੋ ਹੁਣ ਤਾਂ।
ਹਾਂ।
ਆ ਬੀ ਦੇ ਥੈਲੇ ਭਰ ਲਓ, ਚਾਰ ਥੈਲੇ ਪਾ ਲਓ ਵੀ ਯਾਰ। ਆਹ ਜਿਹੜਾ ਆਪਣਾ ਢੋਲ ਹਾਂ ਬਸ ਇਹਦਾ ਅੱਜ ਬੀਜ ਲਵਾਂਗੇ ਆ ਤੱਤੇ ਕਿਹੜਾ ਬਸ ਵਿਛ ਗਈ ਮੈਂ ਥੋੜਾ ਹੀ ਰਹਿ ਗਿਆ ਤਾਂ ਛੋਟੀ ਜਿਹੀ ਜਾਊਗਾ ਮਸ਼ੀਨ ਆਪਾਂ ਜਾਨੂੰ ਸੁਹਾਗਾ ਸੁੱਕਾ
ਕਹਿ ਦਿੰਦੇ
ਠੀਕ ਹੈ। ਨਾ ਸਾਡੀ ਤਾਂ ਬੀਜੀ ਗਈ ਤੀ। ਆਹੋ, ਜੇ ਨਾ ਆਇਆ ਹੋਇਆ ਕਹਿ ਦੇ ਫੇਰ ਤਾਂ ਸਾਡੀ ਇਹ ਕਣਕ ਤਾਂ ਬੀਜੀ ਗਈ। ਹਾਂ, ਆਪਾਂ ਮਰਵਾ ਲਿਆਵਾਂਗੇ ਜਾ ਕੇ। ਬਸ ਠੀਕ ਹੈ। ਨਿਸ਼ਾਨੀਆਂ ਲਾ ਦੀ ਕਿਤੇ ਭੈਣ ਚੋ ਲਿਖਾਓ, ਕਿਤੇ ਭੈਣ ਚੋ ਦਿਖਣ ਉਹ ਦੂਈ ਇੱਥੇ ਵਾਲੀ ਜੰਮੂ ਵਾਲੀ ਜੰਮੂ ਕਹਿ ਲਓ। ਹੂੰ, ਬਸ ਠੀਕ ਹੈ। ਕਿਤੇ ਕਹਿ ਦੇਣ ਸਾਫ਼ ਕਰਤੀ ਤੀ, ਸਾਫ਼ ਕਰ ਦੇਣਾ। ਬਸ ਹੋਰ ਨਾ ਪਾਈ।
ਨਾ, ਇੱਕ ਬਾਲਟੀ ਰਹਿ ਗਈ ਬਸ।
ਲੋੜ ਹੀ ਨਹੀਂ।
ਭਰਦਾ ਨਾ ਦੇਣਾ।
ਚੰਗਾ। ਇਹ ਹੈਗਾ ਅੱਠ ਸੌ ਬਹੱਤਰ ਤੇ ਅੱਠ ਸੌ ਛੱਬੀ ਤਿੰਨ ਸੌ ਸਤਾਈ, ਤਿੰਨ ਵੀ ਨੇ। ਤੇ ਪਾਈ ਜਾਊ ਯਾਰ।
ਆਹੋ।
ਫਿਰ ਉੱਥੇ ਡੁੱਲ ਵੀ ਨਾ ਜਾਵੇ, ਚੜਨ ਚੁਰਨ ਲੱਗੇ।
ਹਾਂ,
ਮੈਂ ਵੀ ਪੌਣੀ ਕੁ ਬਾਲਟੀ ਲਿਆ ਹੋਰ ਭੱਜ।
ਬਸ ਆਹੋ। ਚਾਚੇ ਮੈਂ
ਮੈਂ ਤੇਰੀ ਬਾਲਟੀ ਵੇ।
ਕੀ ਹੋ ਗਿਆ?
ਉੱਤੇ ਚੱਕ ਦੇ ਚਾਚੇ ਮਾੜਾ ਜਿਹਾ ਆਹ ਝਾੜਦਾ।
ਪਾਣੇ ਪਾ ਪਾ।
ਲਾਜ ਉਧਰੋਂ ਕਰਕੇ ਲਿਆਵਾਂਗੇ, ਉਹ ਪਰਲੀ ਬੱਟ ਲਾਉ।
ਹਾਂ ਜੀ ਹਾਂ।
ਚੱਲ ਮੈਂ ਕਹਿੰਦਾ ਰੇ ਫੇਰ ਪਾ ਲਾਂਗੇ ਛੜਾਣ ਦੇ।
ਜਾ।
ਚੱਲ ਆਹੋ, ਆਹ
ਆਹੋ, ਫੇਰ ਪਾ ਲੈ।
ਆ ਲੈ,
ਪੱਧਰ ਜਿਹਾ ਕਰ ਲਾ ਮਾੜਾ ਜਿਹਾ, ਉੱਧਰਲਾ ਖੂੰਜਾ ਜਿਹੜਾ ਜ਼ਿਆਦਾ ਭਰਿਆ ਵਾ।
ਉਹਨੂੰ ਕਰ ਦੇ।
ਇੱਕ ਬਰਾਬਰ ਕਰ ਦੇ, ਇਧਰ ਨੂੰ ਖਿੱਚ ਦੇ ਦੇ ਐ ਇਕਸਾਰ ਕਰ, ਵਜਨ ਇਕਸਾਰ।
ਖਿੱਚਦੇ ਆ। ਰੇ ਲਿਆਉਣਾ ਮੈਂ। ਆ ਆਪਣੇ ਖੇਤ 'ਚ ਔਰ ਰੇਤਾ ਢਲ ਕੇ ਆ ਗਿਆ ਤੇ ਉਹ ਉੱਪਰਲੇ ਖੇਤਾਂ 'ਚ। ਹੁਣ ਉੱਪਰੋਂ ਉੱਪਰ ਨੂੰ ਕਰਦੇ ਆ, ਫਿਰ ਮੇਰੇ ਖਿਆਲ ਇੱਕ ਵਾਰੀ ਹੋਰ ਸੁਹਾਗਾ ਮਾਰਦਾ ਉਹ, ਫਿਰ ਸ਼ਾਮ ਨੂੰ ਜਾਂ ਫਿਰ ਕੱਲ੍ਹ ਸਵੇਰ ਨੂੰ ਕਣਕ ਬੀਜ ਦੇਣੀ ਆਪਾਂ।
ਸਾਗਾ ਮਾਰਦਾ ਬੋਰ ਤਾਂ ਹਲੇ।
ਕਾਹਨੂੰ ਮਾਰਾਂਗੇ ਉਹ ਤਾਂ
ਉੱਬੜ ਖਾਬੜ ਜੇ ਨਹੀਂ ਹੋਊਗਾ।
ਕੁਛ ਨਹੀਂ ਹੁੰਦਾ। ਇੱਕ ਸਾਡਾ ਇਹਦੇ ਨਾਲ ਉਧਰ ਲੱਗ ਜਾਣਾ ਮਾੜਾ ਮੋਟਾ ਉੱਧਰ ਉੱਧਰ ਹੋ ਜੂਗਾ ਤਾਂ ਕੀ ਆ, ਗਾਹਾਂ ਮੱਕੀ ਬੀਜਾਂਗੇ ਜ਼ਿਆਦਾ ਜਾਂ ਕੰਪਿਊਟਰ ਕਰਾ ਮਰਵਾ ਦਾਂਗੇ।
ਹੂੰ।
ਨਾਲੇ ਉਹ ਟੋਆ ਹੋਰ ਵਧਾਵਾਂਗੇ ਉਹਨਾਂ ਨੂੰ, ਲੰਬਾ ਕਰਾਂਗੇ, ਅੰਬ ਪੱਟ ਦਾਂਗੇ।
ਕਿਹੜਾ ਉਹ ਬੜਾ ਛੋਟਾ?
ਆ ਛੋਟਾ ਇਹਨੂੰ ਇੰਨੀਆਂ ਇੰਨੀਆਂ ਕਦੰਬੀਆਂ ਲਾ।
ਅੱਜ ਨਿਬੜ ਜਾਣਾ ਕੰਮ ਕਣਕ ਬੀਜਣ ਦਾ। ਡੈਡੀ ਹੋਣੀ ਗਏ ਨੇ ਮਸ਼ੀਨ ਪਾਉਣ, ਫਿਰ ਉਰੇ ਲੱਦਿਆ ਖੜਾ ਇਹ 'ਚ ਬੀਜਦੇ ਆ ਉੱਥੇ ਕਣਕ, ਨਿਬੇੜ ਦਿੰਦੇ ਆ ਕੰਮ ਅੱਜ ਫਿਰ। ਆਹ ਖੜਾ ਇੱਕ ਝੋਟਾ ਨੌ ਸੱਠ।
ਫੋਨ ਜਾ ਗਿਆ ਸੀਗਾ, ਮਸ਼ੀਨ ਪਾ ਲਾ। ਮੈਂ ਮਸ਼ੀਨ ਵੀ ਜਮਾਨੇ ਨੇ ਫੋਨ ਨਹੀਂ ਚੱਕਿਆ। ਮੈਂ ਮਸ਼ੀਨ ਉਹਦੇ ਬੈਠੀ ਨਹੀਂ ਕਰੀ ਕਰਾਂ, ਉਹਨੂੰ ਕਹਾ ਵੀ ਵੀ ਅਸੀਂ ਬੀਜਣੀ ਆ, ਤੂੰ ਮਸ਼ੀਨ ਦੇ ਸਾਨੂੰ।
ਆਹ ਇੱਥੇ ਬੀਜਿਆ ਹੋਇਆ ਸੁਪਰ ਸੀਡਰ ਨਾਲ। ਆਹ ਦੇਖੋ, ਆਪਾਂ ਤਾਂ ਨਾਰਮਲ ਆ ਪੁਰਾਣੀ ਮਸ਼ੀਨ ਨਾਲ ਹੀ ਬੀਜਦੇ ਆ। ਪਿਛਲੇ ਸਾਲ ਵੀ ਆਪਾਂ ਇਹ ਨਾਲ ਹੀ ਬੀਜਿਆ ਸੀਗਾ, ਚਾਚੇ ਉਹਨਾਂ ਦਾ ਵੀ ਇਹ ਨਾਲ ਹੀ ਬੀਜਿਆ। ਹੂੰ ਚੱਲੀ ਜਾਂਦਾ ਕੰਮ ਆ। ਬਸ ਆ ਇੱਧਰ ਰਹਿ ਗਿਆ ਤੇ ਇੱਧਰ ਰਹਿ ਗਿਆ, ਟਾਈਮ ਲੱਗ ਜੂ ਹਾਲ ਤਾਂ। ਬਾਕੀ ਕੰਮ ਨਿਬੜ ਗਿਆ ਤੇ ਉਹ ਉੱਥੇ ਤੱਕ ਆਪਾਂ ਲਾਈ ਆ। ਸਵੇਰੇ ਗਿਆਰਾਂ ਕੁ ਵਜੇ ਲੱਗੇ ਤੇ ਹੁਣ ਵੱਜ ਗਿਆ ਚਾਰ ਅੜਤਾਲੀ।